ਜਿਹੜੇ ਲੋਕ ਬੜੀ ਦੂਰੋਂ ਦੂਰੋਂ ਆਉਂਦੇ ਸੀ ਗਾਂਧੀ ਬ੍ਰਦਰ ਦੀ ਲੋਟਰੀ ਖਰੀਦਣ ਦੇ ਲਈ ਘੰਟਾਘਰ ਚੌਕ, ਉਹਨਾਂ ਨੂੰ ਹੁਣ ਟ੍ਰੈਫਿਕ ਦੇ ਵਿੱਚ ਫਸਣਾ ਨਹੀਂ ਪਏਗਾ, ਕਿਉਂਕਿ ਗਾਂਧੀ ਬ੍ਰਦਰ ਵਾਲਿਆਂ ਨੇ ਹੁਣ ਆਪਣੀ ਨਵੀਂ ਦੁਕਾਨ ਦੀ ਓਪਨਿੰਗ ਕਰ ਲਈ ਹੈ ਜੋਧਾ ਵਿਖੇ।
ਪੰਜਾਬ ਦੇ ਲੋਕ ਤੇ ਦਿਲਾਂ ਤੋਂ ਤੇ ਕਰੋੜਪਤੀ ਹੈਗੇ ਨੇ, ਹੁਣ ਲਾਟਰੀ 'ਚ ਰੁਪਈਆਂ ਵੱਲੋਂ ਵੀ ਬਣ ਜਾਂਦੇ ਨੇ।
ਜੀ ਜੀ
ਪੰਜਾਬ ਦੀ ਸੌ ਰੁਪਏ ਵਾਲੀ, ਪੰਜਾਹ ਰੁਪਏ ਵਾਲੀ, ਛੇ ਰੁਪਏ ਵਾਲੀ, ਗਿਆਰਾਂ ਵਜੇ ਵਾਲੀ, ਛੇ ਵਜੇ ਵਾਲੀ, ਅੱਠ ਵਜੇ ਵਾਲੀ, ਸਾਰੀਆਂ ਲਾਟਰੀਆਂ ਉਹ ਵੀ ਇੱਥੇ ਮਿਲਣਗੀਆਂ ਜਿਹੜੀਆਂ ਘੰਟਾ ਘਰ ਨੇ। ਸਭ ਤੋਂ ਪਹਿਲਾਂ ਮੇਰੇ ਹੱਥ 'ਚ ਪੰਜਾਬ ਸਰਕਾਰ ਦੀ ਲਾਟਰੀ ਹੈ, ਸਮਰ ਸਪੈਸ਼ਲ ਢਾਈ ਕਰੋੜ ਦਾ ਪਹਿਲਾ ਇਨਾਮ ਹੈ, ਦੂਸਰੇ ਪੰਜ ਇਨਾਮ ਵੀਹ ਲੱਖ ਦੇ, ਇਸ ਤਰ੍ਹਾਂ ਹੀ ਸੈਕੰਡ ਪ੍ਰਾਈਜ਼ ਦਸ ਲੱਖ ਦੇ ਪੰਜ ਨੇ, ਢੇਰਾਂ ਸਾਰੇ ਹੋਰ ਇਨਾਮ ਨੇ।
ਹਾਂਜੀ ਜੀ ਸੱਤ ਕਰੋੜ ਦਾ?
ਜੀ ਜੀ, ਸੱਤ ਕਰੋੜ ਦਾ ਜੀ, ਸੱਚੀ ਕਹਿ ਰਿਹਾ।
ਸੱਚੀ ਕਹੋ, ਸੱਤ ਕਰੋੜ ਦਾ ਇਨਾਮ ਲੈ ਕੇ
ਪਹਿਲੀ ਵਾਰੀ ਹਿਸਟਰੀ 'ਚ ਰਖੜੀ ਤੇ ਵੀ ਸੱਤ ਕਰੋੜ ਦਾ ਇਨਾਮ ਆਣਾ, ਟਿਕਟਾਂ ਜਲਦੀ ਆ ਜਾਂਦੀਆਂ, ਉਹ ਵੀ ਤੁਹਾਨੂੰ ਜੋਧਾਂ ਵਿਖੇ ਮਿਲ ਜਾਂਦੀਆਂ।
ਕੀ ਬਾਤ! ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਜੀ ਹਾਂ, ਗਾਂਧੀ ਲੋਟਰੀ ਵਾਲਿਆਂ ਨੇ, ਜਿਹੜੇ ਕਿ ਕਲੌਕ ਟਾਵਰ ਨੇ, ਦੁਕਾਨ ਨੰਬਰ ਹੈ ਪਚਵੰਜਾ, ਯਾਦ ਹੈ ਨਾ, ਉਹਨਾਂ ਨੇ ਹੁਣ ਢੋਲ ਵਜਾ ਦਿੱਤਾ ਹੈ ਜੋਧਾ ਦੇ ਵਿੱਚ। ਆਖਿਰਕਾਰ ਕੀ ਕਾਰਨ ਹੈ, ਉਹ ਵੀ ਤੁਹਾਨੂੰ ਦੱਸਾਂਗੇ, ਪਰ ਸਭ ਤੋਂ ਪਹਿਲਾਂ ਤੁਸੀਂ ਦੁਕਾਨ ਦੇਖ ਲਓ ਜੀ, ਦੁਕਾਨ ਦੀਆਂ ਤਸਵੀਰਾਂ ਦਿਖਾ ਰਹੀ ਹਾਂ। ਜਿਹੜੇ ਲੋਕ ਬੜੀ ਦੂਰੋਂ ਦੂਰੋਂ ਆਉਂਦੇ ਸੀ ਗਾਂਧੀ ਬ੍ਰਦਰ ਦੀ ਲੋਟਰੀ ਖਰੀਦਣ ਦੇ ਲਈ ਘੰਟਾਘਰ ਚੌਕ, ਉਹਨਾਂ ਨੂੰ ਹੁਣ ਦੂਰ ਨਹੀਂ ਜਾਣਾ ਪਏਗਾ, ਟ੍ਰੈਫਿਕ ਦੇ ਵਿੱਚ ਫਸਣਾ ਨਹੀਂ ਪਏਗਾ, ਕਿਉਂਕਿ ਗਾਂਧੀ ਬ੍ਰਦਰ ਵਾਲਿਆਂ ਨੇ ਹੁਣ ਆਪਣੀ ਨਵੀਂ ਦੁਕਾਨ ਦੀ ਓਪਨਿੰਗ ਕਰ ਲਈ ਹੈ ਜੋਧਾ ਵਿਖੇ। ਇੱਥੇ ਕਿਹੜੀਆਂ-ਕਿਹੜੀਆਂ ਲਾਟਰੀਆਂ ਮਿਲਣਗੀਆਂ ਤੇ ਇਸ ਵਾਰ ਕੀ ਕੁਝ ਖਾਸ ਲੈ ਕੇ ਆ ਰਹੇ ਨੇ, ਗੱਲਬਾਤ ਕਰਾਂਗੇ ਜੀ ਗਾਂਧੀ ਬ੍ਰਦਰ ਗਾਂਧੀ ਲੋਟਰੀ ਦੇ ਓਨਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਰ?
ਸਤਿ ਸ੍ਰੀ ਅਕਾਲ। ਸਭ ਬਹੁਤ ਅੱਛਾ ਜੀ, ਤੁਹਾਡਾ ਧੰਨਵਾਦ ਤੁਸੀਂ ਆਏ ਹੋ। ਤੇ ਮੇਰੀ ਇੱਕ ਰਿਕੁਐਸਟ ਹੈ ਜੋਧਾਂ ਤੇ ਉਹਦੇ ਲਾਗੇ ਪਿੰਡਾਂ ਦਾ, ਮੈਂ ਹਾਲੇ ਨਵਾਂ ਜੋਧਾਂ ਵਿੱਚ, ਮੈਨੂੰ ਇੰਨਾ ਕੁ ਪਤਾ ਹੈ ਰਤਨ ਪਿੰਡ ਹੈ, ਹਲਵਾਰਾ, ਰਾਏਕੋਟ ਵੀ ਨੇੜੇ ਲੱਗਦਾ ਹੈ, ਇੱਧਰੋਂ ਓਮੈਕਸ ਦਾ ਵੀ ਬਹੁਤ ਗਾਹਕ ਨਾ ਜੇ ਸਾਡੇ ਕੋਲ ਜਾਂਦਾ ਸੀ ਨਾ, ਉਹ ਟ੍ਰੈਫਿਕ ਕਰਕੇ ਕਹਿੰਦਾ ਸੀ ਕਿ ਗਾਂਧੀ ਸਾਹਿਬ ਸਾਨੂੰ ਟਿਕਟਾਂ ਭੇਜ ਦਿਓ।
ਹਾਂਜੀ ਜੀ ਜੀ ਜੀ
ਮੈਂ ਭੇਜਣੇ ਲਈ ਨਾ, ਦੇਖੋ ਤੁਹਾਨੂੰ ਪਤਾ ਟੀਮ ਵਰਕ ਚਾਹੀਦਾ, ਔਰ ਉਹ ਬਹੁਤ ਸਰਵਿਸ ਦੇਣੀ ਔਖੀ ਸੀ।
ਜੀ
ਤੇ ਮੈਂ ਕੀ ਡਿਸੀਜਨ ਲਿਆ ਕਿ ਮੈਂ ਇੱਕ ਸੈਂਟਰ ਪੁਆਇੰਟ ਬਣਾ ਕੇ ਜੋਧਾਂ 'ਚ ਹੀ ਦੁਕਾਨ ਖੋਲ੍ਹ ਦੇਵਾਂ, ਜਿੱਥੋਂ ਮੇਰਾ ਏਰੀਆ ਤੇ ਮੁੱਲਾਪੁਰ ਤੋਂ ਵੀ ਕੱਲ੍ਹ ਮੇਰੇ ਕੋਲ ਗਾਹਕ ਆ ਗਏ, ਉਹ ਕਹਿੰਦੇ ਵਿੱਚੋਂ ਪਿੰਡ ਦੇ ਆਏ ਆ ਤੇ ਦਸ ਮਿੰਟ ਲੱਗੇ ਸਾਨੂੰ।
ਜੀ ਜੀ। ਜੀ
ਤੇ ਇਹ ਵਾਅਦਾ ਜ਼ਰੂਰ ਮਿਲ ਗਿਆ ਕਿ ਜਿਨ੍ਹਾਂ ਨੇ ਕਰੋੜਪਤੀ ਬਣਨਾ ਉਹਨਾਂ ਨੂੰ ਟ੍ਰੈਫਿਕ ਨਾਲ ਜੱਦੋ ਜਹਿਦ ਨਹੀਂ ਹੋਣਾ ਪੈਣਾ, ਹਾਂ ਕਿਸਮਤ ਨਾਲ ਜ਼ਰੂਰ ਤੁਹਾਨੂੰ।
ਜੀ ਜੀ। ਇਹ ਤਾਂ ਪਹਿਲੇ ਮੈਂ ਬਾਅਦ ਤੋਂ ਦੱਸੂੰਗੀ, ਹੁਣ ਤੁਸੀਂ ਕਿਹੜੀ ਲੋਟਰੀ ਖਰੀਦਣੀ ਹੈ ਤੇ ਕਿੰਨਾ ਇਨਾਮ ਤੁਹਾਨੂੰ ਨਿਕਲ ਸਕਦਾ ਹੈ, ਕਿਸਮਤ ਕਿਵੇਂ ਚਮਕੇਗੀ, ਇਹ ਸਾਰੀਆਂ ਚੀਜ਼ਾਂ ਦੱਸਾਂਗੀ। ਪਰ ਮੈਂ ਤੁਹਾਨੂੰ ਦੱਸ ਦਿੰਨੀ ਆ, ਜੋਧਾ ਦੇ ਮੇਨ ਬਾਜ਼ਾਰ ਦੇ ਵਿੱਚ ਗਾਂਧੀ ਲੋਟਰੀ ਵਾਲਿਆਂ ਨੇ ਆਪਣੀ ਨਵੀਂ ਦੁਕਾਨ ਹੈ, ਗਾਂਧੀ ਬ੍ਰਦਰਜ਼ ਵਾਲਿਆਂ ਨੇ ਖੋਲ ਲਈ ਹੈ। ਮੁੱਲਾਪੁਰ ਤੋਂ ਦਸ ਮਿੰਟ ਦਾ ਰਸਤਾ, ਲਲਤੋ ਨਜ਼ਦੀਕ ਪੈਂਦਾ, ਓਮੈਕਸ ਨਜ਼ਦੀਕ ਪੈਂਦਾ, ਉਸ ਤੋਂ ਇਲਾਵਾ ਸਰਾਭਾ ਪਿੰਡ, ਰਾਏਕੋਟ, ਜਿਹੜੇ ਦੂਰੋਂ ਦੂਰੋਂ ਬਰਨਾਲੇ, ਬਠਿੰਡੇ ਤੋਂ ਲੋਕ ਆਉਂਦੇ ਸੀ ਇਹਨਾਂ ਗਾਂਧੀ ਬ੍ਰਦਰਜ਼ ਵਾਲਿਆਂ ਦੇ ਕੋਲ, ਘੰਟਾ ਘਰ ਜਾਣਾ ਪੈਂਦਾ ਸੀ, ਟ੍ਰੈਫਿਕ ਬਹੁਤ ਹੈ ਬਾਊ ਜੀ, ਬਹੁਤ ਟਾਈਮ ਲੱਗਦਾ। ਹੁਣ ਇਦਾਂ ਦੀ ਸ਼ਿਕਾਇਤ ਬਿਲਕੁਲ ਨਹੀਂ ਮਿਲਣੀ ਔਰ ਇਸ ਦੁਕਾਨ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਉਹੀ ਕਰੋੜਾਂ ਦੇ ਇਨਾਮਾਂ ਦੀਆਂ ਟਿਕਟਸ ਹੁਣ ਤੁਹਾਨੂੰ ਇੱਥੇ ਮਿਲਣਗੀਆਂ। ਸੋ ਇਸ ਸਮਰਸ ਦੇ ਵਿੱਚ ਕੀ ਕੁਝ ਨਵਾਂ ਲੈ ਕੇ ਆਏ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਘੰਟਾ ਘਰ ਪਿਆਰ ਦਿੱਤਾ, ਦੁਗਰੀ ਨੂੰ ਪਿਆਰ ਦਿੱਤਾ, ਔਰ ਰਿਕਵੈਸਟ ਹੈ ਪਿਆਰ ਇੱਥੇ ਵੀ ਦੇਣਾ।
ਜੀ ਜੀ
ਹੁਣ ਕਰਦੇ ਹਾਂ ਲਾਟਰੀ ਦੀ ਗੱਲ।
ਜੀ
ਸਭ ਤੋਂ ਪਹਿਲਾਂ ਮੇਰੇ ਹੱਥ 'ਚ ਹੈ ਪੰਜਾਬ ਸਰਕਾਰ ਦੀ ਲਾਟਰੀ ਹੈ, ਸਮਰ ਸਪੈਸ਼ਲ, ਢਾਈ ਕਰੋੜ ਦਾ ਪਹਿਲਾ ਇਨਾਮ ਹੈ।
ਹਾਂਜੀ ਜੀ
ਦੂਸਰੇ ਪੰਜ ਇਨਾਮ ਵੀਹ ਲੱਖ ਦੇ, ਇਸ ਤਰ੍ਹਾਂ ਹੀ ਸੈਕੰਡ ਪ੍ਰਾਈਜ਼ ਦਸ ਲੱਖ ਦੇ ਪੰਜ ਨੇ, ਢੇਰਾਂ ਸਾਰੇ ਹੋਰ ਇਨਾਮ ਨੇ।
ਜੀ
ਠੀਕ ਹੈ ਜੀ, ਗਰੰਟਡ ਟੂ ਪਬਲਿਕ ਹੈ ਵਿਕੀਆਂ ਹੋਈਆਂ ਟਿਕਟਾਂ 'ਚ।
ਜੀ ਜੀ
ਉਸ ਤੋਂ ਬਾਅਦ ਦੋ ਸੌ ਰੁਪਏ ਦੀ ਲਾਟਰੀ ਹੈ ਜੋ ਕਿ ਚੌਦਾਂ ਛੇ ਨੂੰ ਖੁੱਲ੍ਹਣੀ ਹੈ। ਇਹਦਾ ਡਰਾ ਇੱਕੀ ਛੇ ਨੂੰ ਹੈ। ਇਹਦਾ ਡੇਢ ਕਰੋੜ ਦਾ ਇਨਾਮ ਹੈ। ਇਹਦੀਆਂ ਟਿਕਟਾਂ ਵੀ ਸਾਰੀਆਂ ਪੰਜ ਲੱਖ ਹੁੰਦੀਆਂ, ਇਹਦੇ 'ਚ ਕੋਈ ਸੀਰੀਜ਼ ਨਹੀਂ ਹੁੰਦੀ।
ਜੀ ਜੀ
ਠੀਕ ਹੈ, ਹਰ ਮਹੀਨੇ ਕਰੋੜਪਤੀ ਬਣਾਉਂਦੀ ਬਣਾਉਂਦੀ ਹੈ।
ਜੀ
ਪੰਜਾਬ ਸਰਕਾਰ ਦੀ ਖਾਸੀਅਤ ਹੈ ਕਿ ਬੰਪਰ ਤੋਂ ਇਲਾਵਾ ਬਾਰਾਂ ਕਰੋੜਪਤੀ ਤੇ ਇਹਦੇ 'ਚ ਹੀ ਬਣ ਜਾਂਦੇ।
ਹਾਂ ਪੰਜਾਬ ਸਰਕਾਰ ਦੇ ਨਾਲ ਨਾਲ ਗਾਂਧੀ ਬ੍ਰਦਰ ਵਾਲਿਆਂ ਦੀ ਖਾਸੀਅਤ ਹੈ ਕਿ ਇਹ ਤੁਹਾਨੂੰ ਕਰੋੜਪਤੀ ਬਣਾਉਂਦੇ ਹੀ ਬਣਾਉਂਦੇ ਨੇ, ਤਾਂ ਹੀ ਤਾਂ ਇਹਨਾਂ ਦਾ ਨਾਮ ਹੈ ਜਿਹੜਾ ਕਿ ਪੂਰੇ ਵਰਲਡ ਵਾਈਡ ਚੱਲਦਾ ਹੈ। ਲੋਕ ਬਾਹਰੋਂ ਵੀ ਖਾਸ ਤੌਰ ਤੇ ਆਉਂਦੇ ਨੇ ਗਾਂਧੀ ਬ੍ਰਦਰ ਵਾਲਿਆਂ ਕੋਲ ਆਪਣੀ ਕਿਸਮਤ ਅਜਮਾਉਣ ਦੇ ਲਈ, ਔਰ ਕਈਆਂ ਨੂੰ ਕਰੋੜਪਤੀ ਬਣਾਉਣ ਤੋਂ ਬਾਅਦ ਹੁਣ ਤੁਸੀਂ ਪੰਜਾਬ ਦੇ ਸਾਰੇ ਲੋਕਾਂ ਨੂੰ ਕਰੋੜਪਤੀ ਬਣਾ ਦਿਓ।
ਗੁਰੂ ਰਾਮਦਾਸ ਕਰਨ ਜੀ, ਤੁਹਾਡੀ ਜ਼ੁਬਾਨ ਮੁਬਾਰਕ ਹੋਏ।
ਜੀ
ਪੰਜਾਬ ਦੇ ਲੋਕ ਤੇ ਦਿਲਾਂ ਤੋਂ ਤੇ ਕਰੋੜਪਤੀ ਹੈਗੇ ਨੇ, ਹੁਣ ਲਾਟਰੀ 'ਚ ਰੁਪਈਆਂ ਵੱਲੋਂ ਵੀ ਬਣ ਜਾਂਦੇ ਨੇ।
ਜੀ ਜੀ
ਠੀਕ ਹੈ, ਰਹੀ ਗੱਲ ਹੈ ਨਾਗਾਲੈਂਡ ਸਰਕਾਰ ਦੀ, ਇਸ ਵਾਰੀ ਨਵੀਂ ਲਾਟਰੀ ਆਈ ਹੈ ਰਥ ਯਾਤਰਾ, ਤਿੰਨ ਕਰੋੜ ਦਾ ਪਹਿਲਾ ਇਨਾਮ ਹੈ ਜੀ, ਪੰਜ ਇਨਾਮ ਦਸ ਲੱਖ ਦੇ ਨੇ, ਪੰਜ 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 ਲੱਖ ਦੇ ਨੇ।
ਜੀ ਜੀ
ਸੀਮਿਤ ਮਾਤਰਾ ਦੀ ਟਿਕਟ ਪ੍ਰਿੰਟ ਹੋਈ ਹੈ।
ਜੀ
ਨਾਗਾਲੈਂਡ ਸਟੇਟ ਦੀ ਵੀ ਹੈ, ਪੰਜਾਬ ਦੀ ਸੌ ਰੁਪਏ ਵਾਲੀ, ਪੰਜਾਹ ਰੁਪਏ ਵਾਲੀ, ਛੇ ਰੁਪਏ ਵਾਲੀ, ਗਿਆਰਾਂ ਵਜੇ ਵਾਲੀ, ਛੇ ਵਜੇ ਵਾਲੀ, ਅੱਠ ਵਜੇ ਵਾਲੀ।
ਜੀ
ਨਾਗਾਲੈਂਡ ਦੀ ਹੈ, ਹੁਣ ਨੇੜੇ ਹੀ ਹੈ ਡਰਾ, ਇਹਨੂੰ ਮੈਂ ਜ਼ਿਆਦਾ ਪ੍ਰਮੋਟ ਨਹੀਂ ਕਰਾਂਗਾ ਕਿਉਂਕਿ ਦਿਨ ਥੋੜੇ ਰਹਿ ਗਏ, ਤਿੰਨ ਕੁ ਦਿਨ ਰਹਿ ਗਏ ਨੇ।
ਥੋੜੇ ਰਹਿ ਜੀ।
ਠੀਕ ਹੈ, ਸਾਰੀਆਂ ਲਾਟਰੀਆਂ ਉਹ ਵੀ ਇੱਥੇ ਮਿਲਣਗੀਆਂ ਜਿਹੜੀਆਂ ਘੰਟਾ ਘਰ ਨੇ।
ਮੈਂ ਮੈਂ ਨਾ ਇਹਨਾਂ ਨੂੰ ਇੱਕ ਵਾਰੀ ਫੇਰ ਤੋਂ ਦਿਖਾ ਦਿੰਨੀ ਆ। ਬਿਲਕੁਲ ਤੁਸੀਂ ਵੇਖ ਸਕਦੇ ਹੋ, ਇਹ ਲਾਟਰੀਆਂ ਤੁਹਾਨੂੰ ਦਿਖਾਣੀ ਆ। ਢਾਈ ਕਰੋੜ ਜੀ ਇਹ ਤੁਹਾਡੇ ਹੋ ਸਕਦੇ ਨੇ, ਤਿੰਨ ਕਰੋੜ, ਡੇਢ ਕਰੋੜ, ਢਾਈ ਕਰੋੜ, ਇਸ ਤੋਂ ਇਲਾਵਾ ਦਸ ਲੱਖ, ਪੰਦਰਾਂ ਲੱਖ, ਡੇਢ ਕਰੋੜ, ਔਰ ਇਹ ਵੀ ਕਰੋੜਾਂ ਰੁਪਏ ਦੀਆਂ ਲਾਟਰੀਆਂ ਨੇ ਜਿਨ੍ਹਾਂ ਦੇ ਵੱਖ-ਵੱਖ ਸਮੇਂ ਤੇ ਇਨਾਮ ਨਿਕਲਦੇ ਨੇ। ਤੇ ਕੀਮਤ ਕਿੰਨੀ ਹੈ? ਸਿਰਫ ਸਿਰਫ ਛੇ ਰੁਪਏ। ਔਰ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਲਾਟਰੀ ਹੈ ਜਿਹੜੀ ਕਿ ਤੁਹਾਨੂੰ ਗਾਂਧੀ ਬ੍ਰਦਰ ਵਾਲਿਆਂ ਦੇ ਇੱਥੇ ਮਿਲ ਜਾਏਗੀ। ਪਰ ਹੁਣ ਤਾਂ ਇਹ ਸਮਰ ਸਪੈਸ਼ਲ ਤਾਂ ਨਿਕਲ ਗਿਆ, ਹੁਣ ਫੈਸਟੀਵਲ ਤੇ ਕੁਝ ਪੰਜਾਬ ਸਰਕਾਰ ਵੱਖਰਾ ਲੈ ਕੇ ਆਉਂਦੀ ਹੈ ਕਿ ਰਾਖੀ ਤੇ ਕੁਝ ਨਵਾਂ ਲੈ ਕੇ ਆ ਰਹੀ ਹੈ?
ਤੁਸੀਂ ਬੜਾ ਅੱਛਾ ਸਵਾਲ ਪੁੱਛਿਆ, ਮਤਲਬ ਹੁਣ ਤੁਹਾਨੂੰ ਵੀ ਲਾਟਰੀਆਂ ਦੀ ਜਾਣਕਾਰੀ ਹੋ ਗਈ ਹੈ।
ਜੀ ਬਿਲਕੁਲ।
ਰਾਖੀ ਤੇ ਜੀ ਕਿੰਨੇ ਦਾ ਇਨਾਮ ਹੋਣਾ ਚਾਹੀਦਾ ਦੱਸੋ? ਢਾਈ ਦਾ ਇਹਦਾ, ਪੰਜ ਕਰ ਦਈਏ?
ਪੰਜ ਕਰ ਦੋ। ਹਾਂਜੀ, ਛੇ ਕਰ ਦੋ।
ਨਹੀਂ, ਛੇ ਕਰ ਦਿੰਦੇ ਆ, ਸੱਤ ਕਰ ਦਈਏ?
ਸੱਤ ਕਰੋੜ ਦਾ?
ਜੀ ਜੀ, ਸੱਤ ਕਰੋੜ ਦਾ ਜੀ, ਸੱਚੀ ਕਹਿ ਰਿਹਾ।
ਸੱਚੀ ਕਹੋ, ਸੱਤ ਕਰੋੜ ਦਾ ਇਨਾਮ ਲੈ ਕੇ?
ਪਹਿਲੀ ਵਾਰੀ ਹਿਸਟਰੀ 'ਚ ਰਖੜੀ ਤੇ ਵੀ ਸੱਤ ਕਰੋੜ ਦਾ ਇਨਾਮ ਆਣਾ ਹੈ। ਟਿਕਟਾਂ ਜਲਦੀ ਆ ਜਾਂਦੀਆਂ, ਉਹ ਵੀ ਤੁਹਾਨੂੰ ਜੋਧਾਂ ਵਿਖੇ ਮਿਲ ਜਾਂਦੀਆਂ।
ਕੀ ਬਾਤ ਹੈ। ਔਰ ਤੁਹਾਨੂੰ ਪਤਾ ਗਰੰਟਿਡ ਟਿਕਟਾਂ ਹੁੰਦੀਆਂ ਨੇ ਜਿਹੜੀਆਂ ਕਿ ਲੋਟਰੀ ਦੀਆਂ ਹੁੰਦੀਆਂ ਨੇ ਤੇ ਗਾਂਧੀ ਬ੍ਰਦਰ ਵਾਲਿਆਂ ਦੇ ਉਹ ਤੁਹਾਨੂੰ ਮਿਲਦੀਆਂ ਨੇ।
ਜੀ।
ਜਦੋਂ ਜਦ ਭੱਜ ਭੱਜ ਕੇ ਤੁਸੀਂ ਜਾਂਦੇ ਸੀ ਫਸਟਾਂ ਦੇ ਟ੍ਰੈਫਿਕ ਦੇ ਵਿੱਚ, ਦੁਗਰੀ ਜਾਓ ਯਾਰ, ਹੁਣ ਦੁਗਰੀ ਬਿਲਕੁਲ ਨਜ਼ਦੀਕ ਹੈ। ਨਹੀਂ ਜਾਣਾ ਦੁਗਰੀ, ਉਹ ਵੀ ਦੂਰ ਲੱਗਦਾ। ਜੋਧਾ ਆ ਸਕਦੇ ਹੋ, ਤੀਜੀ ਬ੍ਰਾਂਚ ਇਹਨਾਂ ਨੇ ਓਪਨ ਕਰ ਲਈ ਹੈ, ਜਿਨ੍ਹਾਂ ਦੀ ਖੁਸ਼ੀ ਦੇ ਵਿੱਚ ਇਹਨਾਂ ਨੇ ਢੋਲ ਵਜਾਏ ਨੇ।
ਇੱਕ ਗੱਲ ਹੋਰ ਦੱਸਾਂ ਜੀ, ਹਾਲੇ ਨਾ ਐਤਵਾਰ ਨੂੰ ਹੀ ਦੋ ਸੌ ਰੁਪਏ, ਛੇ ਰੁਪਏ ਵਾਲੀ ਲਾਟਰੀ ਸੀ, ਸਾਡੇ ਕੋਲੋਂ ਨੌ ਹਜ਼ਾਰ ਰੁਪਏ ਦੇ ਦੋ ਸੌ ਪ੍ਰਾਈਜ਼ ਲੱਗੇ ਨੇ।
ਜੀ ਹਾਂਜੀ, ਕੀ ਬਾਤ ਹੈ ਸਰ।
ਹੋਰ ਇਹ ਬਹੁਤ ਰੇਅਰ ਹੁੰਦਾ ਤੇ ਮਤਲਬ ਤੁਹਾਨੂੰ ਦੱਸਦਾ ਕਿ ਸਾਡੀ ਦੁਕਾਨ ਬਰਕਤਾਂ ਲਈ ਹੈ ਔਰ ਯੋਧਾ ਦੀ ਵੀ ਦੁਕਾਨ, ਤੁਸੀਂ ਪਿਆਰ ਦਿਓ ਆਲੇ ਦੁਆਲੇ ਦੇ ਲੋਕਾਂ ਨੂੰ, ਕਸਟਮਰਸ ਨੂੰ ਅਪੀਲ ਹੈ।
ਜੀ ਹੂੰ ਹੂੰ ਤੁਸੀਂ ਤੁਸੀਂ ਆਪਣੀ ਪ੍ਰੇਜ਼ ਨਾ ਕਰੋ ਸਰ, ਲੋਕ ਬਹੁਤ ਪਿਆਰ ਕਰਦੇ ਨੇ।
ਲੋਟਰੀ ਪ੍ਰੇਮੀਆਂ ਨੂੰ।
ਮੈਂ ਜਦੋਂ ਜਾਂਦੀ ਹਾਂ ਘੰਟਾ ਘਰ ਵਾਲੀ ਦੁਕਾਨ ਤੇ, ਰਸ਼ ਲੱਗਿਆ ਹੀ ਰਹਿੰਦਾ, ਲੱਗਿਆ ਹੀ ਰਹਿੰਦਾ। ਕਾਰਨ ਕੀ ਸੀ ਤੁਸੀਂ ਨਵੀਆਂ ਬ੍ਰਾਂਚਾਂ ਓਪਨ ਕਰਦੇ ਜਾ ਰਹੇ ਹੋ? ਲੋਕਾਂ ਨੂੰ ਹੋਰ ਕਰੋੜਪਤੀ ਬਣਾਉਣ ਦੇ ਲਈ ਜਾਂ ਰਸ਼ ਤੋਂ ਪਰੇਸ਼ਾਨ ਆ ਗਏ ਹੋ?
ਉੱਥੇ ਓਵਰ ਰਸ਼ ਕਰਾਊਡ ਹੋ ਜਾਂਦਾ, ਅਸੀਂ ਡਿਵਾਈਡ ਕਰਨਾ ਚਾਹੁੰਦੇ ਹਾਂ, ਠੀਕ ਹੈ ਨਾ?
ਓਵਰ ਜੀ ਜੀ ਜੀ
ਕਿਉਂਕਿ ਇੰਨਾ ਕੁ ਗਾਹਕ ਆ ਜਾਂਦਾ ਸੀ, ਸਾਨੂੰ ਪਤਾ ਲੱਗਦਾ ਬਰਨਾਲੇ ਤੋਂ ਆ ਰਹੇ ਆ, ਰਾਏਕੋਟ ਤੋਂ ਆ ਰਹੇ ਆ, ਸੁਧਾਰ ਤੋਂ ਆ ਰਹੇ ਆ, ਮੁੱਲਾਪੁਰ ਤੋਂ ਆ ਰਿਹਾ।
ਜੀ
ਫਿਰ ਸਾਨੂੰ ਸੈਂਟਰ ਪੁਆਇੰਟ ਯੋਧਾ ਬਹੁਤ ਅੱਛਾ ਲੱਗ ਰਿਹਾ ਸੀ।
ਜੀ ਜੀ ਪਰ ਪਰ ਹੁਣ
ਮੇਰੀ ਵੋਟ ਮੁੱਲਾਪੁਰ ਵੱਲ ਸੀ, ਬੇਟਾ ਕਹਿੰਦਾ ਯੋਧਾ, ਔਰ ਬੇਟੇ ਦੇ ਕਹਿਣ ਤੇ ਜਿੱਦ ਤੇ ਇਹ ਦੁਕਾਨ ਖੁੱਲੀ ਹੈ ਤੇ ਲੋਕਾਂ ਨੂੰ ਕਹਿਣਾ ਕਿ ਉਹਦੀ ਜਿੱਦ ਪੁਗਾ ਰਹੀ ਹੋ ਜੀ।
ਹਾਂਜੀ ਜੀ। ਜੀ, ਪਰ ਗੱਲ ਪਤਾ ਕੀ ਹੈ, ਹੁਣ ਗਾਂਧੀ ਬ੍ਰਦਰ ਦੀਆਂ ਦੁਕਾਨਾਂ ਤਾਂ ਤਿੰਨ ਹੋ ਗਈਆਂ, ਪਰ ਲੋਕਾਂ ਨੂੰ ਇਹ ਵੀ ਵਹਿਮ ਹੈ ਕਿ ਲਾਟਰੀ ਖਰੀਦਣੀ ਅਸੀਂ ਤੁਹਾਡੇ ਹੱਥ ਤੋਂ ਹੈ, ਕਿਰਪਾ ਤੁਹਾਡੇ ਤੋਂ ਹੁੰਦੀ ਹੈ।
ਚਲੋ ਜੀ, ਬਹੁਤ ਜਲਦੀ ਮੈਂ ਇੱਥੇ ਵੀ ਬੈਠਿਆ ਕਰੂੰਗਾ, ਠੀਕ ਹੈ।
ਹਾਂਜੀ
ਹੁਣ ਉਹਦੇ ਲਈ ਵੀ ਅਗਲੀ ਵੀਡੀਓ 'ਚ ਤੁਹਾਨੂੰ ਮਿਲ ਕੇ ਟਾਈਮ ਦੱਸ ਦਾਂਗਾ ਕਿਹੜੇ ਵਾਰ ਕਿੰਨੇ ਵਜੇ ਤੋਂ ਕਿੰਨੇ ਵਜੇ ਇੱਥੇ ਵੀ ਬੈਠਿਆ ਕਰੂੰਗਾ।
ਜੀ, ਮਤਲਬ ਕਿ ਤਿੰਨਾਂ ਦੁਕਾਨਾਂ ਤੇ ਅਗਰ ਤੁਸੀਂ ਲੋਟਰੀਆਂ ਖਰੀਦਣਾ ਚਾਹੁੰਦੇ ਹੋ, ਲੋਟਰੀ ਦੀ ਹਰੇਕ ਲੋਟਰੀ ਅਵੇਲੇਬਲ ਹੋਏਗੀ। ਇਹ ਨਹੀਂ ਹੋਏਗਾ ਕਿ ਲੋਟਰੀ ਖਤਮ ਹੈ, ਘਟ ਗਈ ਹੈ, ਕਿਸ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਤੁਹਾਨੂੰ ਦੁਕਾਨਾਂ ਤੇ ਨਹੀਂ ਆਉਣ ਦਿੱਤੀ ਜਾਏਗੀ। ਰਾਤ ਨੂੰ ਅੱਠ ਵਜੇ ਤੱਕ ਦੁਕਾਨ ਖੁੱਲੀ ਹੈ ਤੁਹਾਡੀ?
ਹਾਲੇ ਅੱਠ ਵਜੇ ਤੱਕ ਖੋਲ ਰਹੇ ਹਾਂ।
ਹਾਂਜੀ
ਇੱਥੇ ਦੇ ਮਾਰਕੀਟ ਦੇਖਦੇ ਹਾਂ ਕਿਵੇਂ ਚੱਲਦੀ ਹੈ।
ਜੀ,
ਤੇ ਰਹੀ ਗੱਲ ਦੁਕਾਨ ਦਾ ਐਡਰੈਸ ਦੇ ਦਈਏ ਇੱਕ ਵਾਰੀ।
ਦੇ ਦਿਓ ਜੀ, ਦੇ ਦਿਓ।
ਵੈਸੇ ਤੇ ਇੱਕ ਨੰਬਰ ਸ਼ਾਪ ਹੈ, ਅੱਡਾ ਜੋਧਾ ਕਹਿੰਦੇ ਆ ਇਹਨੂੰ, ਤੇ ਬਾਕੀ ਹੈ ਲੈਂਡਮਾਰਕ ਤੇ ਚਲੋ ਠੇਕਾ ਹੈਗਾ ਨਾਲ ਜੈਨ ਸਵੀਟਸ ਵੀ ਥੋੜਾ ਜਿਹਾ ਕਰਕੇ ਅੱਗੇ ਹੈਗਾ,
ਹਾਂਜੀ ਜੀ ਜੀ ਬਿਲਕੁਲ, ਜੈਨ ਸਵੀਟਸ ਦੇ ਬਿਲਕੁਲ ਨਾਲ ਮੈਂ ਕਹਿ ਸਕਦੀ ਹਾਂ ਕਿ ਤੁਸੀਂ ਦੋ ਦੁਕਾਨਾਂ ਛੱਡ ਕੇ ਗਾਂਧੀ ਬ੍ਰਦਰ ਲੋਟਰੀ ਦੀ ਸ਼ਾਪ ਹੈ।
ਦੋ ਦੁਕਾਨਾਂ ਛੱਡ ਕੇ।
ਤਸਵੀਰਾਂ ਤੁਸੀਂ ਮਾਰਕੀਟ ਦੀਆਂ ਵੀ ਵੇਖ ਲਓ ਔਰ ਮੈਨੂੰ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਗਾਂਧੀ ਬ੍ਰਦਰ ਵਾਲੇ ਆਪਣੀ ਅਗਲੀ ਦੁਕਾਨ ਕਿੱਥੇ ਖੋਲਣ। ਤੁਸੀਂ ਕਿੱਥੇ ਚਾਹੁੰਦੇ ਹੋ ਕਿ ਗਾਂਧੀ ਬ੍ਰਦਰ ਵਾਲੇ ਹੁਣ ਇਹ ਸ਼ਾਪ ਲੈ ਕੇ ਆਉਣ? ਕਮੈਂਟ 'ਚ ਝੜੀ ਲਗਾ ਦਿਓ ਇਹਨਾਂ ਚੀਜ਼ਾਂ ਦੀ ਔਰ ਵੀਡੀਓ ਸਾਂਝੀ ਕਰ ਦਿਓ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਬੜੀ ਦੂਰੋਂ ਦੂਰੋਂ ਨਾ ਘੰਟਾ ਘਰ ਜਾਣਾ ਪੈਂਦਾ ਸੀ। ਯਾਰ, ਤੁਸੀਂ ਕਹਿੰਦੇ ਸੀ ਨਾ ਰਿਸ਼ਤੇਦਾਰਾਂ ਨੂੰ ਸੈਂਡ ਕਰਕੇ ਇੱਥੇ ਜਾ ਕੇ ਲੋਟਰੀ ਖਰੀਦ ਕੇ ਆ, ਪਰ ਹੁਣ ਇਹ ਵੀਡੀਓ ਸਾਂਝੀ ਕਰੋ, ਉਹਨਾਂ ਨੂੰ ਕਹੋ ਕਿ ਤੁਹਾਡੇ ਨਜ਼ਦੀਕੀ ਦੁਕਾਨ ਖੁੱਲ ਗਈ ਹੈ, ਇਸ ਦੁਕਾਨ ਤੇ ਆਓ ਗਾਂਧੀ ਬ੍ਰਦਰ ਦੀ ਔਰ ਆਪਣੀ ਕਿਸਮਤ ਅਜ਼ਮਾ ਕੇ ਜਾਓ।